ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਸਾਡੇ ਰਣਜੀਤ ਸਿੰਘ ਜੀ ਗਿੱਲ ਸਾਹਿਬ, ਪਰਮਿੰਦਰ ਜੀ ਔਰ ਮੇਰੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਇੱਥੇ ਪਹੁੰਚੇ ਆ। ਅੱਜ ਮਸਲਾ ਜਿਹੜਾ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਇਹ ਸਰਕਾਰ ਆ, ਪੰਜਾਬ ਦੇ ਅੰਦਰ ਐਮਰਜੈਂਸੀ ਵਰਗੇ ਜਿਹੜੇ ਹਾਲਾਤ ਆ ਉਹ ਪੈਦਾ ਕਰਦੇ। ਪਹਿਲਾਂ ਤਾਂ ਕੱਲ ਇਹੀ ਭਗਵੰਤ ਮਾਨ ਨੇ ਕਿਸਾਨਾਂ ਨੂੰ ਜਲੀਲ ਕਰਕੇ ਸੀਐਮ ਰੈਜ਼ੀਡੈਂਸ ਚੋਂ ਕੱਢਿਆ, ਤੇ ਅੱਜ ਤੁਸੀਂ ਦੇਖ ਲਿਓ ਵੀ ਰਾਤ ਸਾਰੀ ਰਾਤ ਕਿਸਾਨਾਂ ਦੇ ਘਰਾਂ 'ਚ ਛਾਪੇ ਮਾਰੇ, ਉਹਨਾਂ ਨੂੰ ਅਰੈਸਟ ਕਰਿਆ, ਉਹਨਾਂ ਨੂੰ ਹਾਊਸ ਅਰੈਸਟ ਕਰਿਆ, ਕਿਸੇ ਨੂੰ ਥਾਣੇ 'ਚ ਅਰੈਸਟ ਕਰਿਆ। ਪੂਰੇ ਪੰਜਾਬ 'ਚ ਅੱਧੀ ਰਾਤ ਤੋਂ ਛਾਪੇਮਾਰੀ ਜਿਹੜੀ ਆ ਉਹ ਜਾਰੀ ਹੈਗੀ ਆ। ਸੋ ਪਹਿਲਾਂ ਤਾਂ ਅਸੀਂ ਇਸ ਸਾਰੀ ਘਟਨਾ ਦੀ ਸਖਤ ਸ਼ਬਦਾਂ 'ਚ ਨਿਖੇਧੀ ਵੀ ਕਰਦੇ ਹਾਂ ਔਰ ਪੰਜਾਬ ਦੇ ਅੰਨਦਾਤਾ ਕਿਸਾਨ ਦੇ ਨਾਲ ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਹਿੰਦੁਸਤਾਨ 'ਚ ਕਿਸਾਨ ਦੇ ਲੀਡਰ ਰਹੇ ਹਾਂ। ਅਸੀਂ ਸ਼ੁਰੂ ਤੋਂ ਹੀ ਕਿਸਾਨਾਂ ਨਾਲ ਖੜੇ ਰਹੇ ਹਾਂ। ਅੱਗੇ ਵੀ ਕਿਸਾਨਾਂ ਦੀ ਹਰ ਲੜਾਈ 'ਚ ਸ਼੍ਰੋਮਣੀ ਅਕਾਲੀਦਲ ਆ ਜਿਹੜਾ ਡਟ ਕੇ ਖੜਾ ਰਹੇਗਾ। ਤੁਸੀਂ ਦੇਖੋ ਵੀ ਹਿੰਦੁਸਤਾਨ 'ਚ ਸਭ ਤੋਂ ਵੱਧ ਝੂਠ ਬੋਲਣ ਵਾਲੀ ਜੇ ਕੋਈ ਪਾਰਟੀ ਆ ਉਹ ਆਮ ਆਦਮੀ ਪਾਰਟੀ ਆ। ਝੂਠਿਆਂ ਦਾ ਸਰਦਾਰ ਜੇ ਕਿਸੇ ਨੂੰ ਕਹਿ ਲਈਏ ਤਾਂ ਉਹ ਕੇਜਰੀਵਾਲ ਆ। ਹਰ ਹਰ ਗੱਲ ਤੇ ਮੁੱਕਰਨ ਵਾਲੀ ਜਿਹੜੀ ਪਾਰਟੀ ਆ ਉਹ ਵੀ ਆਮ ਆਦਮੀ ਪਾਰਟੀ ਆ। ਔਰ ਇਹ ਪਾਰਟੀ ਤੁਸੀਂ ਦੇਖ ਲਿਓ ਵੀ ਛੋਟੀ ਜਿਹੀ ਜੇ ਕਿਸੇ ਦਾ ਕੁੱਤਾ ਵੀ ਮਰ ਜਾਂਦਾ ਤਾਂ ਨਾ ਤਾਂ ਵੀ ਸੜਕ ਤੇ ਧਰਨਾ ਲਾ ਕੇ ਬੈਠ ਜਾਂਦੇ, ਤੇ ਜੇ ਕਿਸੇ ਤੇ ਮਾੜੀ ਜਿਹੀ ਕੋਈ ਪ੍ਰੋਬਲਮ ਹਰ ਹਰ ਗੱਲ ਤੇ ਧਰਨਾ ਲਾ ਦਿੱਤੀ ਹੈ ਪਾਰਟੀ। ਧਰਨਿਆਂ ਤੋਂ ਨਿਕਲ ਕੇ ਤੁਸੀਂ ਦੇਖੋ ਵੀ ਕੇਜਰੀਵਾਲ ਨੇ ਡਰਾਮੇ ਕਰਕੇ ਦਿੱਲੀ 'ਚ ਰਾਜ ਲਿਆ ਔਰ ਪੰਜਾਬ 'ਚ ਸਰਕਾਰ ਬਣਾਈ, ਔਰ ਸਰਕਾਰ ਬਣਾਉਣ ਤੋਂ ਬਾਅਦ ਜਿੰਨੇ ਇਹਨਾਂ ਨੇ ਝੂਠ ਬੋਲ ਕੇ ਸਰਕਾਰ ਬਣਾਈ ਸੀ ਸਾਰੇ ਵਾਅਦਿਆਂ ਤੋਂ ਮੁੱਕਰ ਵੀ ਗਏ ਔਰ ਬੇਸ਼ਰਮਾਂ ਦੀ ਜਿਹੜਾ ਪੰਜਾਬ ਦੇ ਲੋਕਾਂ ਨੂੰ ਜਿਹੜਾ ਜਲੀਲ ਵੀ ਕਰ ਰਹੇ ਆ। ਅੱਜ ਕੱਲ ਕਿਸਾਨ ਜਿਹੜੇ ਗੱਲ ਕਰਨ ਗਏ ਸੀਗੇ ਉਹ ਕੋਈ ਸੋਨਾ ਥੋੜੀ ਮੰਗ ਰਹੇ ਤੇ ਉਹ ਤਾਂ ਸਿਰਫ ਆਪਣੇ ਹੱਕ ਮੰਗਣ ਵਾਸਤੇ ਗਏ, ਤੇ ਕਿਸ ਤਰ੍ਹਾਂ ਕੱਲ ਬੇਇੱਜ਼ਤ ਕਰਕੇ ਭਗਵੰਤ ਮਾਨ ਨੇ ਜਿਹੜਾ ਉਹਨਾਂ ਨੂੰ ਕੱਢਿਆ। ਪਹਿਲਾਂ ਤਾਂ ਇਹਨਾਂ ਦੀਆਂ ਜਿਹੜੀ elections 'ਚ ਕਰੇ ਹੋਏ ਵਾਅਦਿਆਂ ਦੀ ਜੇ ਮੈਂ ਵੀਡੀਓ ਹੀ ਸੁਣਾ ਦੇ, ਭਗਵੰਤ ਮਾਨ ਜੀ ਸੁਣਦੇ ਹੋਣ, ਇਹਨਾਂ ਦਾ ਪਾਪਾ ਕੇਜਰੀਵਾਲ ਤੇ ਬਾਕੀ ਲੀਡਰ ਸੁਣਦੇ ਹੋਣ, ਜਰਾ ਦੇਖ ਲੈਣ ਕਿਆ ਕਹਿ ਕੇ ਇਹਨਾਂ ਨੇ ਸਰਕਾਰ ਬਣਾਈ ਤੇ ਆ। ਭਗਵੰਤ ਮਾਨ ਦੀ ਪਹਿਲਾਂ ਤਾਂ ਸਟੇਟਮੈਂਟ ਤੁਸੀਂ ਸੁਣੋ ਜਰਾ। ਪਰਮਿੰਦਰ
ਅਸੀਂ ਕਹਿੰਦੇ ਆ ਜਾਂ ਕੁਰਸੀ ਛੱਡੋ ਜਾਂ ਬਾਈ ਦੇ ਬਾਈ ਫਸਲਾਂ ਤੇ ਐਮਐਸਪੀ ਦਿਓ, ਨਹੀਂ ਤਾਂ ਫਿਰ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਸਰਕਾਰ ਆਊਗੀ, ਅਸੀਂ ਬਾਈ ਦੀਆਂ ਬਾਈ ਫਸਲਾਂ ਦਾ ਇੱਕ ਇੱਕ ਦਾਣਾ ਚੁੱਕਾਂਗੇ, ਐਮਐਸਪੀ ਤੇ ਵਿਕੂਗੀ ਜਿਹੜੀ ਫਸਲ, ਚਾਹੇ ਉਹ ਕਪਾਹ ਹੈ, ਨਰਮਾ ਹੈ, ਚਾਹੇ ਉਹ ਸੂਰਜਮੁਖੀ ਹੈ, ਚਾਹੇ ਮੱਕੀ ਹੈ, ਚਾਹੇ ਕਣਕ ਹੈ, ਚਾਹੇ ਝੋਨਾ ਹੈ, ਜਿਹੜੀ ਫਸਲ ਇੱਕ ਵਾਰ ਮੰਡੀ ਚ ਆ ਗਈ ਉਹ ਸਰਕਾਰ ਦੀ ਹੋਊਗੀ, ਉਹਦਾ ਇੱਕ ਇੱਕ ਦਾਣੇ ਦੀ ਜ਼ਿੰਮੇਵਾਰ ਸਰਕਾਰ ਹੋਊਗੀ, ਕਿਸਾਨ ਦਾ ਇੱਕ ਇੱਕ ਦਾਣੇ ਦਾ ਪੈਸਾ ਮਿਲੂਗਾ। ਇਹ ਸਾਡੇ ਕੋਲ ਰੋਡ ਮੈਪ ਬਣਿਆ ਪਿਆ। ਅਸੀਂ ਕਹਿੰਦੇ ਆ ਜਾਂ ਕੁਰਸੀ ਛੱਡੋ ਜਾਂ ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ ਦਿਓ, ਨਹੀਂ ਤਾਂ ਫਿਰ ਦੋ ਹਜ਼ਾਰ ਬਾਈ ਚ ਆਮ ਆਦਮੀ ਪਾਰਟੀ ਸਰਕਾਰ ਆਊਗੀ, ਅਸੀਂ ਬਾਈ ਦੀਆਂ ਬਾਈ ਫਸਲਾਂ ਦਾ ਇੱਕ ਇੱਕ ਦਾਣਾ ਚੁੱਕਾਂਗੇ, ਐਮਐਸਪੀ ਤੇ।
ਆਪ ਇਹਨਾਂ ਦੇ ਭਾਪੇ ਦੀ, ਕੇਜਰੀਵਾਲ ਦੀ ਵੀ ਸਟੇਟਮੈਂਟ ਸੁਣਾਵਾਂ ਮੈਂ ਤੁਹਾਨੂੰ।
किसानों के लिए खूब अनाउंसमेंट हो रहे हैं। सबसे बड़ा अनाउंसमेंट जो मेरे दिल को छू गया वो था मूंगी के ऊपर जो एमएसपी देने का कार्यक्रम। हमारा सपना है और मैं समझता हूं ये सपना जल्दी पूरा होगा, जो किसानों का सपना है कि एक एक फसल के ऊपर सरकार एमएसपी दे। ये सिलसिला अब चालू हुआ है।
ਇੱਕ ਇੱਕ ਫਸਲ ਦੇ।
मान साहब ने ऐलान किया कि मूंगी के ऊपर एमएसपी देंगे, एमएसपी पे सरकार खरीदेगी और मैं उम्मीद करता हूं आने वाले समय के ऊपर और भी फसलों को एमएसपी पे दिया जाएगा। किसानों के लिए खूब अनाउंसमेंट हो रहे हैं। सबसे बड़ा अनाउंसमेंट जो मेरे दिल को छू गया वो था मूंगी के ऊपर।
ਅੱਗੇ ਇੱਕ ਹੋਰ, ਇੱਕ ਬੀਬੀ ਹੋਰ ਸੀ ਆ, ਸਾਡੇ ਪੜੋਸੀ ਮਿਨਿਸਟਰ ਸੀਗੇ।
ਪਾਰਟੀਆਂ ਤਾਂ ਹੋਰ ਵੀ ਸੀ ਕਿ ਤੁਸੀਂ ਆਮ ਆਦਮੀ ਪਾਰਟੀ 'ਚ ਹੀ ਕਿਉਂ?
ਉਹਨਾਂ ਦੇ ਚੱਕਰ 'ਚ ਤੇ ਆਮ ਆਦਮੀ ਪਾਰਟੀ ਬਣੀ ਹੈ ਨਾ। ਉਹਨਾਂ ਉਹ ਪਾਰਟੀਆਂ ਥੋੜੀ ਨੇ, ਉਹ ਲੁਟੇਰੇ ਨੇ। ਜੇ ਪਾਰਟੀਆਂ ਕੋਈ ਚੱਜ ਦਾ ਕੰਮ ਕਰਦੀਆਂ ਤੇ ਆਮ ਆਦਮੀ ਪਾਰਟੀ ਨੇ ਤਾਂ ਬਣਨਾ ਹੀ ਨਹੀਂ ਸੀ। ਕੈਪਟਨ ਸਾਹਿਬ ਨੂੰ ਸਾਡਾ ਖੁੱਲਾ ਚੈਲੰਜ ਆ, ਅਸਤੀਫਾ ਹੁਣੇ ਦੇ ਦਿਓ।
ਲਾ ਦੇ ਯਾਰ।
ਕੈਪਟਨ ਸਾਹਿਬ ਨੂੰ ਸਾਡਾ ਖੁੱਲਾ ਚੈਲੰਜ ਆ, ਅਸਤੀਫਾ ਹੁਣੇ ਦੇ ਦਿਓ, ਸਾਡੀ ਸਰਕਾਰ ਬਣਾਓ, ਅੱਜ ਦੇਵਾਂਗੇ, ਅੱਜ ਚੈਲੰਜ ਆ। ਮੈਨੂੰ ਕਿਉਂ ਕੇਜਰੀਵਾਲ ਜੀ ਨੇ ਖੁਦ ਇਹ ਸੁਨੇਹਾ ਲਾ ਕੇ ਭੇਜਿਆ ਕਿ ਅਸੀਂ ਅੱਜ ਐਮਐਸਪੀ ਅਨਾਉਂਸ ਕਰਾਂਗੇ ਸਾਰੀਆਂ ਫਸਲਾਂ ਤੇ।
ਉਹਨਾਂ ਵੱਲੋਂ ਵੀ ਤਾਂ ਅਨਾਉਂਸ ਕੀਤੀ ਗਈ ਹੈ ਐਮਐਸਪੀ ਤੋਂ ਕਹਿ ਰਹੇ ਕਿ ਐਮਐਸਪੀ।
ਇਸ ਤੋਂ ਬਾਅਦ ਤੁਸੀਂ ਦੇਖੋ ਵੀ ਪਹਿਲਾਂ ਭਗਵੰਤ ਮਾਨ ਨੇ ਸਟੇਟਮੈਂਟ ਦੇਈ ਐਮਐਸਪੀ ਦੇਣ ਦੀ ਪੰਜਾਬ 'ਚ, ਫਿਰ ਕੇਜਰੀਵਾਲ ਨੇ ਦੇਈ, ਇਹਨਾਂ ਦੇ ਭਾਪੇ ਨੇ, ਫਿਰ ਉਹਨਾਂ ਦੀ ਬੇਟੀ ਨੇ ਕਿਹਾ ਪੰਜ ਮਿੰਟ 'ਚ ਦੇਵਾਂਗੇ, ਕੇਜਰੀਵਾਲ ਜੀ ਨੂੰ ਕਿਹਾ। ਫਿਰ ਇਹੀ ਕੇਜਰੀਵਾਲ ਨੇ ਪੰਜਾਬ 'ਚ ਆ ਕੇ ਅਨਾਉਂਸਮੈਂਟ ਕਰੀ ਵੀ ਇਸ ਵਾਰ ਆਪਾਂ ਮੂੰਗੀ ਤੇ ਮੱਕੀ ਤੇ ਐਮਐਸਪੀ ਦੇਵਾਂਗੇ। ਕਿਸਾਨਾਂ ਨੇ ਲਾਰੇ 'ਚ ਆ ਕੇ ਮੂੰਗੀ ਵੀ ਬੀਜੀ, ਮੱਕੀ ਵੀ ਬੀਜੀ। ਆ ਮੇਰੇ ਕੋਲ ਖਬਰਾਂ ਵੀ ਆ ਸਾਰੀਆਂ। ਮੂੰਗੀ ਕਿੰਨੀ ਖਰੀਦੀ ਐਮਐਸਪੀ ਤੇ? ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਮੂੰਗੀ ਕਿਸਾਨਾਂ ਦੀ ਮੰਡੀ 'ਚ ਰੁਲ ਗਈ, ਫਿਰ ਮੱਕੀ ਮੰਡੀ 'ਚ ਰੁਲ ਗਈ। ਫਿਰ ਇਹਨਾਂ ਨੇ ਝੂਠੀ ਕਮਿਟਮੈਂਟ ਕਰੀ ਜਦੋਂ ਹੜ੍ਹ ਆਏ ਪੰਜਾਬ 'ਚ। ਯਾਦ ਕਰੋ, ਕੇਜਰੀ ਭਗਵੰਤ ਮਾਨ ਨੇ ਕਿਹਾ ਕਿਹਾ ਕਹਿੰਦਾ ਜੀ ਅਸੀਂ ਨਾ ਜੀ ਮੁਰਗੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ, ਬੱਕਰੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ, ਕਿਸਾਨਾਂ ਨੂੰ ਮੁਆਵਜ਼ਾ ਦੇਵਾਂਗੇ। ਆ ਮੇਰੇ ਹਲਕੇ 'ਚ ਨਾ ਜੀ ਛੇ ਛੇ ਫੁੱਟ ਰੇਤਾ ਚੜ ਗਿਆ, ਫਸਲਾਂ ਤਬਾਹ ਹੋ ਗਈਆਂ। ਮੋਹਾਲੀ 'ਚ ਇਸ ਤਰ੍ਹਾਂ ਹੀ ਹੋਇਆ, ਇੱਕ ਰੁਪਈਆ ਨਹੀਂ ਦਿਆ, ਸਿੰਗਲ ਪੈਸਾ ਨਹੀਂ ਇਹਨਾਂ ਨੇ ਕਿਸੇ ਨੂੰ ਕੰਪਨਸੇਸ਼ਨ ਦੇਈ। ਉਸ ਤੋਂ ਬਾਅਦ ਆ ਪਿੱਛੇ ਜਦੋਂ ਖਰਬੂਜੇ ਬਣੇ, ਖਰਬੂਜੇ ਵਗੈਰਾ ਲੱਗੇ ਹੋਏ ਤੇ ਬੜੇ ਬੜੇ ਗੜੇ ਪੈ ਗਏ ਤੇ ਬਰਬਾਦ ਹੋ ਗਈ ਫਸਲ, ਗਰਦੌਰੀ ਤੱਕ ਨਹੀਂ ਕਰਨਾ, ਇਹ ਪੈਸੇ ਤਾਂ ਕਿਆ ਦੇਣਾ। ਮਤਲਬ ਰੱਜ ਕੇ ਕਿਸਾਨਾਂ ਨਾਲ ਝੂਠ ਬੋਲਿਆ। ਉਸ ਤੋਂ ਬਾਅਦ ਹੁਣ ਮੀਟਿੰਗ ਕਰਨ ਤੋਂ ਵੀ ਭੱਜਦੇ ਆ, ਮੁੱਕਰਦੇ ਆ। ਘੱਟ ਤੋਂ ਘੱਟ ਇਹਨਾਂ ਨੂੰ ਇੰਨੀ ਕੁ ਤਾਂ ਸ਼ਰਮ ਆਣੀ ਚਾਹੀਦੀ ਵੀ badal saab ਕੋਲ ਜਦੋਂ ਜਾਂਦੇ ਤੇ ਇੱਕ ਵਾਰੀ ਗਏ, badal saab ਗੇਟ ਤੋਂ ਬਾਹਰ ਆ ਕੇ ਮਿਲਦੇ, ਕੱਲੇ ਕੱਲੇ ਦੀ ਗੱਲ ਸੁਣਦੇ ਤੇ ਔਰ ਮਸਲੇ ਹੱਲ ਕਰਦੇ ਸੀਗੇ। ਇਹ ਤਾਂ ਜਲੀਲ ਕਰਦੇ ਆ। ਸੋ ਆਹ ਪੁਲਿਸ ਨੇ ਚੱਕੇ ਆ। ਤੁਸੀਂ ਦੇਖੋ ਵੀ ਜਿਹੜੀ ਸਰਕਾਰ ਰੱਜ ਕੇ ਝੂਠ ਬੋਲਿਆ, ਪਿਛਲੇ ਪੰਜ ਸਾਲਾਂ 'ਚ ਕਿਸਾਨਾਂ ਦੀ ਹਾਲਤ ਕਿਆ ਆ। ਮੇਰੇ ਹਲਕੇ 'ਚ ਨਾ ਜੀ ਜ਼ਮੀਨ ਐਕਵਾਇਰ ਹੋਈ ਕਿਸਾਨਾਂ ਦੀ, ਉੱਥੇ ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਆ, ਉਹਨੂੰ ਤਾਂ ਜ਼ਮੀਨ ਦਾ ਮਿਲਿਆ ਪੰਜ ਕਰੋੜ ਰੁਪਏ ਕਿੱਲਾ, ਤੇ ਉਹਦੀ ਵੱਟ ਦੇ ਨਾਲ ਵੱਟ ਸਾਂਝੀ ਜਿਹੜੇ ਕਿਸਾਨਾਂ ਨੂੰ ਡੇਢ ਕਰੋੜ ਰੁਪਏ ਕਿੱਲਾ। ਪਹਿਲਾਂ ਸਾਢੇ ਛੇ ਉਹਨੂੰ ਮਿਲ ਰਿਹਾ ਤਾਂ ਪੈਂਤੀ ਲੱਖ ਰੁਪਏ ਕਿਸਾਨ ਨੂੰ ਮਿਲ ਰਿਹਾ ਤਾਂ। ਸੋ ਮਤਲਬ ਇਹ ਜਦੋਂ ਅਸੀਂ ਰੌਲਾ ਰੂਲਾ ਪਾਇਆ ਤਾਂ ਡੇਢ ਲੱਖ ਮਿਲਿਆ। ਆ ਮੋਹਾਲੀ 'ਚ ਜ਼ਮੀਨਾਂ ਐਕਵਾਇਰ ਹੋਈਆਂ, ਝੂਰੇੜੀ ਹੋਈ, ਹੋਰ ਹੋਈ, badal saab ਨੇ ਕਿਸਾਨਾਂ ਨੂੰ ਕਿੰਨਾ ਦਿਆ? ਜਦ ਪੰਜਾਹ ਲੱਖ ਰੇਟ ਦਾ ਡੇਢ ਕਰੋੜ ਦਿਆ, ਦੋ ਕਰੋੜ ਦਿਆ, ਦੋ ਕਰੋੜ ਅੱਸੀ ਲੱਖ ਰੁਪਏ ਦੇ। ਆ ਮਨੌਲੀ ਦੀ ਜ਼ਮੀਨ, ਲਖਨੌਰ ਦੀ ਜ਼ਮੀਨ, ਅੱਠ ਸੌ ਏਕੜ ਜ਼ਮੀਨ ਸੁਪਰੀਮ ਕੋਰਟ ਤੋਂ ਕਿਸਾਨ ਕੇਸ ਹਾਰ ਗਏ ਤੇ badal saab ਨੇ ਸਾਰਿਆਂ ਨੂੰ ਲੈਂਡ ਪੂਲਿੰਗ ਦੇ ਕੇ ਅਰਬਾਪਤੀ ਜਿਹੜਾ ਬਣਾਇਆ। ਦਿਆਲਪੁਰੇ 'ਚ ਏਅਰਪੋਰਟ ਜ਼ੋਨ ਤੋਂ ਕੱਢ ਕੇ ਜ਼ਮੀਨ ਛੁਡਵਾਈ, ਅੱਜ ਵੀਹ ਵੀਹ ਕਰੋੜ ਰੁਪਏ ਦਾ ਕਿੱਲਾ ਆ। ਸਿੰਘਪੁਰੇ 'ਚ ਕਾਂਗਰਸ ਦੀ ਸਰਕਾਰ 'ਚ ਜਿਹੜਾ ਅੱਠ ਲੱਖ ਰੁਪਏ ਨੂੰ ਐਕਵਾਇਰ ਹੋਈ ਦੀ ਜ਼ਮੀਨ ਛੱਡ ਕੇ ਦੇਈ। ਤੁਹਾਡੇ ਮੋਹਾਲੀ 'ਚ ਤਾਂ ਜਿੰਨੇ ਗੁਰਦੁਆਰੇ ਮੰਦਰਾਂ ਨੂੰ ਵੀ ਜ਼ਮੀਨ ਛੱਡੀ। ਸੋ ਨਿਊ ਚੰਡੀਗੜ੍ਹ ਦੇਖ ਲਿਓ ਵਸਾਇਆ, ਹਰ ਕਿਸਾਨ ਨੂੰ ਫਸਲ ਦਾ ਭਾਅ ਵੀ ਜਿਹੜਾ ਤੁਸੀਂ ਟਿਊਬਲਾਂ ਦੇ ਕਨੈਕਸ਼ਨ ਦੇਖ ਲਿਓ। ਜੇ ਪੰਜਾਬ 'ਚ ਚੌਦਾਂ ਲੱਖ ਕਨੈਕਸ਼ਨ ਆ ਨਾ ਟਿਊਬਲਾਂ ਦੇ, ਬਾਰਾਂ ਲੱਖ ਕਨੈਕਸ਼ਨ badal saab ਦੀ ਸਰਕਾਰ 'ਚ ਦੇ ਗਏ ਆ। ਆ ਇਕੱਲੇ ਮੋਹਾਲੀ ਜ਼ਿਲ੍ਹੇ 'ਚ ਮੇਰਾ ਖਿਆਲ ਪੰਦਰਾਂ ਸੌ ਕਨੈਕਸ਼ਨ badal saab ਨੇ ਦੇ ਤੇ, ਨਾ ਕਾਂਗਰਸ ਦੀ ਸਰਕਾਰ 'ਚ ਇੱਕ ਮਿਲਿਆ, ਨਾ ਆਮ ਆਦਮੀ ਪਾਰਟੀ 'ਚ। ਸਿੰਗਲ ਕਿਸਾਨ ਨੂੰ ਪੂਰੇ ਪੰਜਾਬ 'ਚ ਇੱਕ ਕਨੈਕਸ਼ਨ ਮਿਲਿਆ ਹੋਇਆ, ਇਹ ਦੱਸ ਦੇਣ। ਸੋ ਮਤਲਬ ਗਰੀਬ ਇਹਨਾਂ ਨੇ ਰੋਲ ਕੇ ਰੱਖਦੇ ਆ। ਹਜ਼ਾਰ ਹਜ਼ਾਰ ਰੁਪਏ ਦੇ ਫਾਰਮ ਭਰੇ ਤੇ ਬੀਬੀਆਂ ਵਿਚਾਰੀਆਂ ਧੋਖੇ 'ਚ ਆ ਗਈਆਂ। ਕਹਿੰਦੇ ਤੇ ਵੀ ਤੁਸੀਂ ਫਾਰਮ ਭਰ ਦਿਓ, ਪੰਜ ਫਰਵਰੀ ਨੂੰ ਸਰਕਾਰ ਬਣਨੀ ਹੈ, ਛੇ ਫਰਵਰੀ ਨੂੰ ਤੁਹਾਡੇ ਖਾਤਿਆਂ 'ਚ ਪੈਸੇ ਆ ਜਾਣਗੇ। ਅੱਜ ਤੱਕ ਆਇਆ ਕਿਸੇ ਦੀ ਦਵੰਨੀ? ਸਕਾਲਰਸ਼ਿਪ ਅਸੀਂ ਚਾਰ ਲੱਖ ਬੱਚਿਆਂ ਨੂੰ ਦਿੰਦੇ ਤੇ ਕਿਸੇ ਨੂੰ ਮਿਲੀ ਆ ਮੁੜ ਕੇ ਸਕਾਲਰਸ਼ਿਪ? ਕਣਕ ਨਾਲ ਅਸੀਂ ਦਾਲ ਦਿੰਦੇ ਤੇ ਮਿਲੀ ਆ ਮੁੜ ਕੇ ਕਣਕ? ਸੋ ਮਤਲਬ ਇਸ ਲੋਟੂ ਸਰਕਾਰ ਨੇ ਹੁਣ ਸਿੱਧੀ ਗੁੰਡਾਗਰਦੀ ਦੇ ਉੱਤੇ ਉਤਰਿਆ ਆ। ਔਰ ਹਾਲਤ ਇਹ ਆ ਵੀ ਤਹਿਸੀਲਾਂ 'ਚ ਤੁਸੀਂ ਲੱਖ ਲੱਖ ਰੁਪਏ ਤੋਂ ਬਗੈਰ ਰਜਿਸਟਰੀ ਨਹੀਂ ਹੁੰਦੀ। ਆ ਜਿਹੜੀ ਤਹਿਸੀਲਾਂ 'ਚ ਥਾਣਿਆਂ 'ਚ ਛਾਪੇ ਮਾਰ ਰਹੇ ਨਾ, ਜਾਂ ਭਗਵੰਤ ਮਾਨ ਜੀ ਜਾ ਰਹੇ ਆ, ਕਰਪਸ਼ਨ ਬੰਦ ਕਰਨ ਥੋੜੀ ਜਾ ਰਹੇ ਆ, ਇਹ ਤਾਂ ਰੇਟ ਵਧਾਉਣ ਜਾ ਰਹੇ ਆ। ਜੇ ਮੰਨ ਲਓ ਤਹਿਸੀਲਦਾਰ ਪੰਜਾਹ ਲੱਖ ਰੁਪਏ ਮਹੀਨਾ ਦਾ ਦਿੰਦਾ ਤਾਂ ਹੁਣ ਕਹਿ ਰਹੇ ਵੀ ਜਿਹੜੀ ਆ ਵੱਡੀਆਂ ਤਹਿਸੀਲਾਂ ਇਹਨਾਂ ਤੋਂ ਕਰੋੜ ਕਰੋੜ ਰੁਪਏ ਦਿਓ, ਸੈਟਲਮੈਂਟ ਹੋ ਗਏ, ਕਿਸੇ ਆਮ ਬੰਦੇ ਨੂੰ ਫਾਇਦਾ ਥੋੜੀ ਹੋਣਾ। ਆ ਨਸ਼ਿਆਂ ਦਾ ਆ, ਹੁਣ ਜਾਗ ਆਈ ਹੈ ਇਹਨਾਂ ਨੂੰ।
ਹਰ ਘਰ 'ਚ ਸਪਲਾਈ ਹੋ ਰਿਹਾ, ਘਰ ਘਰ 'ਚ। ਆ ਮੇਰੇ ਹਲਕੇ 'ਚ, ਮੇਰੇ ਪਿੰਡ 'ਚ ਡੈਥ ਹੋਈ, ਦਿਆਲਪੁਰੇ 'ਚ ਤਿੰਨ ਡੈਥਾਂ ਹੋਈਆਂ, ਛੱਤ 'ਚ ਦੋ ਡੈਥਾਂ ਹੋਈਆਂ, ਡੇਲੀ ਨਸ਼ੇ ਨਾਲ ਡੈਥ ਹੋ ਰਹੀ ਆ ਤੇ ਇਹਨਾਂ ਦੇ ਮਹੀਨੇ ਬੰਨੇ ਹੋਏ ਉੱਥੇ ਪਹੁੰਚ ਰਹੇ ਜੀ। ਸੋ ਕਿਸਾਨਾਂ ਦੀ ਬੁਰੀ ਹਾਲਤ ਆ। shromni akali dal ਕਿਸਾਨਾਂ ਦੀ ਪਾਰਟੀ ਹੈ, ਸ਼ੁਰੂ ਤੋਂ ਹੀ ਕਿਸਾਨਾਂ ਨਾਲ ਖੜੀ ਆ। ਅੱਜ ਤੱਕ ਕਿਸਾਨਾਂ ਦਾ ਜੇਕਰ ਕਿਸੇ ਨੇ ਵੈਲਫੇਅਰ ਕਰੀ ਆ ਤਾਂ ਸ਼੍ਰੋਮਣੀ ਅਕਾਲੀਦਲ ਨੇ ਕਰੀ ਆ। ਅਸੀਂ ਸਰਕਾਰ ਦੇ ਹਰ ਧੱਕੇ ਦਾ ਡਟ ਕੇ ਜਿਹੜਾ ਜਵਾਬ ਦੇਵਾਂਗੇ ਔਰ ਇਹਨਾਂ ਨੂੰ ਮਜਬੂਰ ਕਰਾਂਗੇ। ਹੁਣ ਹਰਿਆਣੇ 'ਚ ਚੌਵੀ ਫਸਲਾਂ ਤੇ ਐਮਐਸਪੀ ਦੇ ਰਹੇ ਆ, ਪੰਜਾਬ 'ਚ ਨਾ ਕਿਉਂ ਨਹੀਂ ਲੈ ਰਹੇ? ਇੱਕ ਫਸਲ ਤੇ ਕਿਹਾ ਤਾਂ ਉਹ ਵੀ ਮੁੱਕਰ ਗਏ। ਇਹਨਾਂ ਦਾ ਜਿਹੜਾ ਫਾਈਨਾਂਸ ਮਿਨਿਸਟਰ ਆ, ਉਹਦਾ ਕਹਿ ਰਿਹਾ ਅਠਾਈ ਪਰਸੈਂਟ ਜੀਐਸਟੀ ਵੱਧ ਗਈ ਪੰਜਾਬ 'ਚ। ਤੁਸੀਂ ਹਾਲਤ ਦੇਖੋ ਭਾਜੀ, ਚੌਂਤੀ ਸੌ ਕਰੋੜ ਰੁਪਇਆ ਸਾਡੀ ਸਰਕਾਰ 'ਚ ਅਸੀਂ ਕਰਜ਼ਾ ਲੈਂਦੇ ਤੇ ਇੱਕ ਸਾਲ 'ਚ ਵੱਧ ਚੜਦਾ ਤਾਂ ਮਤਲਬ ਤਾਰ ਕੇ ਸਰ। ਕਾਂਗਰਸ ਦੀ ਸਰਕਾਰ 'ਚ ਸੱਤ ਹਜ਼ਾਰ ਕਰੋੜ ਤੇ ਹੁਣ ਤੇਤੀ ਹਜ਼ਾਰ ਕਰੋੜ ਰੁਪਇਆ ਹਰ ਸਾਲ ਕਰਜ਼ਾ ਲੈ ਰਹੇ ਆ। ਨਾ ਇੱਕ ਇੰਚ ਕੋਈ ਸੜਕ ਬਣੀ, ਨਾ ਕੋਈ ਬਿਜਲੀ ਪੈਦਾ ਹੋਈ, ਨਾ ਕਿਸੇ ਗਰੀਬ ਨੂੰ ਸਕਾਲਰਸ਼ਿਪ ਮਿਲੀ, ਨਾ ਕਣਕ ਨਾਲ ਦਾਲ ਮਿਲੀ, ਨਾ ਸ਼ਗਨ ਸਕੀਮ ਮਿਲੀ, ਨਾ ਪੈਨਸ਼ਨ ਮਿਲੀ, ਨਾ ਹਜ਼ਾਰ ਰੁਪਇਆ ਜਿਹੜਾ ਕੁੜੀਆਂ ਨੂੰ ਮਿਲਿਆ। ਸਿਰਫ ਲੁੱਟ ਕੇ ਦਿੱਲੀ ਨੂੰ ਜਾ ਰਹੇ ਆ। ਤੁਸੀਂ ਦੇਖੋ ਜਿੱਦਣ ਇਹ ਦਿੱਲੀ ਹਾਰੇ ਤੇ ਨਾ ਜੀ, ਮੈਂ ਇੱਕ ਸਟੇਟਮੈਂਟ ਦੇਈ ਤੀ, ਮੈਂ ਕਿਹਾ ਹੁਣ ਪੰਜਾਬ ਦੇ ਮਾੜੇ ਦਿਨ ਆ ਗਏ, ਜਿੰਨੇ ਦਿੱਲੀ ਤੋਂ ਵਿਹਲੇ ਹੋਏ ਨਾ ਸਾਰੇ ਪੰਜਾਬ ਨੂੰ ਲੁੱਟਣਗੇ, ਪੰਜਾਬ 'ਚ ਘੁੰਮਣਗੇ। ਉਦਣ ਦੇ ਹੀ ਇਹਨਾਂ ਦੇ ਮਨੀਸ਼ ਸਿਸੋਦੀਆ ਹੋ ਗਿਆ, ਇਹਨਾਂ ਦਾ ਕੇਜਰੀਵਾਲ ਹੋ ਗਿਆ, ਦੂਸਰੇ ਹੋ ਗਏ, ਪੰਜਾਬ ਦੇ ਅੰਦਰ ਡੇਲੀ ਲੁੱਟਣੇ ਵਾਸਤੇ ਚੱਕਰ ਮਾਰ ਰਹੇ ਆ। ਔਰ ਜੋ ਸਕੂਲ ਹੁਣ ਡੇਰਾ ਬਸੀ ਇੱਕ ਸਕੂਲ ਆ ਜੀ, ਮੈਂ ਹੀ ਉਹਨੂੰ ਪਲੱਸ ਟੂ ਕਰਵਾਇਆ, ਮੈਂ ਹੀ ਉੱਥੇ ਕਰੋੜ ਰੁਪਈਆ ਲਾਇਆ। ਗੁਰਨਾਮ ਸਿੰਘ ਜੀ ਸਾਡੇ ਟਿਊਬਵੈੱਲ ਇੰਜੀਨੀਅਰ, ਉਹਨਾਂ ਨੇ ਪੱਚੀ ਲੱਖ ਰੁਪਈਆ ਉਸ ਟਾਈਮ ਦੇ ਆ, ਹੋਰ ਪੈਸੇ ਦੇ ਸਰਦਾਰ ਗੁਰਨਾਮ ਸਿੰਘ ਦੇ ਨਾਲ ਟਿਊਬ ਸਕੂਲ ਦਾ ਨਾਂ ਹੈ, ਉਹ ਸਕੂਲ ਨੂੰ ਦੇਖਣ ਆਇਆ ਵੀ ਝੂਠੀ ਪਬਲਿਸਿਟੀ ਕਰਨ ਵਾਸਤੇ ਨਾ ਇਹਦੀਆਂ ਫੋਟੋਆਂ ਦਿਖਾਵਾਂਗੇ ਪੰਜਾਬ 'ਚ ਵੀ ਆਹ ਦੇਖੋ ਜੀ ਸਕੂਲ ਅਸੀਂ ਬਣਾ ਦੇ, ਦੇਖਿਓ ਥੋੜੇ ਦਿਨਾਂ 'ਚ ਉਹ ਫੋਟੋਆਂ ਵੀ ਲਾ ਦੇਣਗੇ, ਜਿਹੜਾ ਮੂਹਰੇ ਬੋਰਡ ਤੇ ਨਾਂ ਲਿਖਿਆ ਤਾਂ ਪੋਚਾ ਫਿਰ ਕੇ ਇੱਕ ਸਟੀਲ ਜੇ ਦਾ ਬੋਰਡ ਲਾ ਦਿਆ। ਸੋ ਆਹ ਡਰਾਮਿਆਂ ਵਾਲੀ ਸਰਕਾਰ ਆ, ਲੋਟੂ ਸਰਕਾਰ ਆ, ਕਿਸਾਨਾਂ ਨਾਲ ਧੱਕਾ ਕਰ ਰਹੀ ਆ। ਸ਼੍ਰੋਮਣੀ ਅਕਾਲੀਦਲ ਡਟ ਕੇ ਕਿਸਾਨਾਂ ਨਾਲ ਖੜੀ ਆ। ਗਿੱਲ ਸਾਹਿਬ ਤੁਸੀਂ
ਤੁਸੀਂ ਬੋਲ ਦਿਓ ਬਸ, ਮੋਹਾਲੀ ਜ਼ਿਲ੍ਹਾ।
ਦੇਖੋ, ਸਾਡੇ ਖਰੜ ਹਲਕੇ ਚੋਂ ਵੀ ਰਾਤ ਛਾਪੇ ਮਾਰ ਕੇ ਸਾਡੇ ਜਿਹੜੇ ਲੀਡਰ ਹੈ ਉਹ ਅਰੈਸਟ ਕੀਤੇ ਗਏ। ਮੈਂ ਕਹਿੰਦਾ ਬਦਕਿਸਮਤੀ ਹੈ ਪੰਜਾਬ ਦੀ, ਜਿੱਥੇ ਅਨ ਐਲਾਨੀ ਜਿਹੜੀ ਹੈ ਐਮਰਜੈਂਸੀ ਲਾਗੂ ਕੀਤੀ ਹੋਈ ਹੈ, ਔਰ ਉਹ ਕਿਸਾਨ ਵੀਰ ਜਿਨ੍ਹਾਂ ਨੇ ਇਹਨਾਂ ਨੂੰ ਵੱਧ ਤੋਂ ਵੱਧ ਚੜ੍ਹ ਕੇ ਵੋਟਾਂ ਪਾਈਆਂ ਸੀ, ਕਿਉਂਕਿ ਸਾਡਾ ਵੋਟ ਬੈਂਕ ਹੁੰਦਾ ਸੀ, ਵੱਧ ਚੜ੍ਹ ਕੇ ਵੋਟਾਂ ਪਾਈਆਂ ਸੀ, ਤੇ ਅੱਜ ਉਹਨਾਂ ਨਾਲ ਜੋ ਕੱਲ ਹੋਇਆ ਉਹ ਤੁਹਾਨੂੰ ਸਾਰਿਆਂ ਨੂੰ, ਪ੍ਰੈਸ ਵਾਲੇ ਵੀਰਾਂ ਨੂੰ, ਸਭ ਨੂੰ ਪਤਾ ਹੀ ਹੈ। ਸੋ ਅਸੀਂ ਇਸ ਚੀਜ਼ ਦੀ ਨਿੰਦਿਆ ਕਰਦੇ ਹਾਂ। ਹਰ ਫਰੰਟ ਤੇ ਜਿਹੜੀ ਸਰਕਾਰ ਹੈ ਉਹ ਫੇਲ ਹੋਈ ਹੈ, ਭਾਵੇਂ ਇਹਨੇ ਜਿੰਨੇ ਆਪਣੇ ਵਾਅਦੇ ਕੀਤੇ ਸੀ, ਡਿਵੈਲਪਮੈਂਟ ਵਾਲੇ ਪਾਸੇ ਆਈਏ ਤਾਂ ਮੇਰਾ ਖਿਆਲ ਪੰਜਾਬ ਦੇ ਵਿੱਚ ਕਿਤੇ ਇੱਟ ਨਹੀਂ ਲੱਗੀ। ਮੈਂ ਕਹਿੰਦਾ ਇੱਟ ਲੱਗਣੀ ਤਾਂ ਦੂਰ ਆ, ਕਿਤੇ ਹੱਥ 'ਚ ਫੜੀ ਉਹ ਦਿਖਾ ਦਿਓ ਇਹਨਾਂ ਤੇ ਕਿਤੇ ਇਹਨਾਂ ਨਹੀਂ ਪੱਥਰ ਰੱਖਿਆ ਹੋਵੇ। ਮਤਲਬ ਬੁਰਾ ਹਾਲ ਹੈ। ਤੁਸੀਂ ਮੇਰੇ ਹਲਕੇ ਜਾ ਕੇ ਦੇਖੋ, ਸੜਕਾਂ ਦੇ ਵਿੱਚ ਮੇਰਾ ਖਿਆਲ ਸੜਕ ਤਾਂ ਰਹੀ ਨਹੀਂ, ਹੁਣ ਤਾਂ ਟੋਏ ਟੋਏ ਨੇ। ਸੋ ਇੰਨਾ ਬੁਰਾ ਹਾਲ ਆ, ਲੋਕ ਖੂਨ ਦੇ ਅੱਥਰੂ ਰੋ ਰਹੇ ਨੇ, ਪਰ ਸਰਕਾਰ ਸੁੱਤੀ ਪਈ ਹੈ। ਕੋਈ ਡਿਵੈਲਪਮੈਂਟ ਇਹਨਾਂ ਦੀਆਂ ਦੇਖੋ, ਅਣਜਾਣਪਣਾ ਇਹਨਾਂ ਦਾ ਦੇਖੋ। ਪਹਿਲਾਂ ਤਾਂ ਜੋ ਸ਼ਰਮਾ ਜੀ ਨੇ ਬੜੇ ਡਿਟੇਲ 'ਚ ਦੱਸਿਆ ਤੇ ਸਾਰੀਆਂ ਵੀਡੀਓਜ਼ ਵੀ ਦਿਖਾਈਆਂ ਨੇ ਇਹਨਾਂ ਦੀਆਂ ਵੀ ਕਿੰਵੇਂ ਝੂਠ ਬੋਲ ਕੇ ਜਿਹੜੀਆਂ ਲੋਕਾਂ ਦੀਆਂ ਵੋਟਾਂ ਲੁੱਟੀਆਂ ਇਹਨਾਂ ਨੇ ਤੇ ਸਰਕਾਰ ਜਿਹੜੀ ਬਣਾਈ ਹੈ। ਪਰ ਅੱਜ ਲੋਕ ਪਛਤਾ ਰਹੇ ਨੇ, ਪਰ ਹੁਣ ਕਰ ਕੁਝ ਨਹੀਂ ਸਕਦੇ। ਤੇ ਉਹਦਾ ਨਤੀਜਾ ਇਹਨਾਂ ਨੇ ਐਮਪੀ ਇਲੈਕਸ਼ਨ 'ਚ ਵੀ ਦੇਖਿਆ ਵੀ ਲੋਕ ਕਿੰਨੇ ਕੁ ਸਾਡੇ ਨਾਲ ਨੇ ਜਾਂ ਕਿੰਨੇ ਕੁ ਨਾਰਾਜ਼ ਨੇ। ਹੁਣ ਇਹਨਾਂ ਨੇ ਸਕੀਮ ਜਿਹੜੀ ਆਮ ਆਦਮੀ ਉਹ ਕਲੀਨਿਕ ਬਣਾਏ ਸੀ, ਦੇਖੋ ਹੁਣ ਉੱਥੇ ਉਤੋਂ ਇਹਨਾਂ ਨੇ ਬੈਕ ਆਊਟ ਕੀਤਾ, ਕਿਉਂਕਿ ਸੈਂਟਰ ਨੇ ਉਹ ਸਕੀਮ, ਇਹਨਾਂ ਨੇ ਪੈਸਾ ਸੈਂਟਰ ਦਾ ਸੀ, ਵਾਹਵਾ ਆਪਣੀ ਖੱਟਣ ਲਈ ਉਹਦਾ ਨਾਂ ਬਦਲਤਾ, ਉਹਨਾਂ ਨੇ ਫੰਡ ਰੋਕ ਲਏ। ਤੇ ਅੱਜ ਦੁਬਾਰੇ ਫੇਰ ਹੁਣ ਉਹਨਾਂ ਦਾ ਉਹਨਾਂ ਦੇ ਦੁਬਾਰੇ ਆਪਣੇ ਬੋਰਡ ਹਟਾ ਕੇ ਉਹਨਾਂ ਦੇ ਲਾਏ ਨੇ ਸੈਂਟਰ ਦੀਆਂ ਸਕੀਮਾਂ ਦੇ। ਸੋ ਅਣਜਾਣਪੁਣੇ ਦੇ ਵਿੱਚ ਜਿਹੜੀ ਸਰਕਾਰ ਕੰਮ ਕਰ ਰਹੀ ਹੈ, ਮੈਂ ਤਾਂ ਇਹੀ ਵਿਸ਼ਵਾਸ ਦਿਵਾਉਣਾ ਆਪਣੇ ਕਿਸਾਨ ਵੀਰਾਂ ਨੂੰ ਵੀ ਅਸੀਂ ਮੋਢੇ ਨਾਲ ਮੋਢਾ ਡਾ ਕੇ ਤੁਹਾਡੇ ਨਾਲ ਖੜੇ ਹਾਂ, ਕਿਉਂਕਿ ਸ਼੍ਰੋਮਣੀ ਅਕਾਲੀਦਲ ਪਹਿਲਾਂ ਤੋਂ ਹੀ ਜਿਹੜਾ ਕਿਸਾਨਾਂ ਦੇ ਨਾਲ, ਭਾਵੇਂ ਉਹਨਾਂ ਦੇ ਟਰੈਕਟਰ ਨੂੰ ਗੱਡੇ ਦਾ ਦਾ ਦਵਾਉਣਾ, ਭਾਵੇਂ ਬਿਜਲੀ ਫ੍ਰੀ ਕਰਨੀ, ਮੋਟਰਾਂ ਦੇ ਕਨੈਕਸ਼ਨ, ਮਤਲਬ ਹਰ ਵੇਲੇ ਮਜ਼ਦੂਰ ਤੇ ਕਿਸਾਨ ਦੇ ਨਾਲ ਜਿਹੜਾ ਸ਼੍ਰੋਮਣੀ ਅਕਾਲੀਦਲ ਨੇ ਜਿਹੜਾ ਹਮੇਸ਼ਾ ਸਾਥ ਦਿੱਤਾ। ਤੇ ਅੱਜ ਵੀ ਅਸੀਂ ਆਪਣੇ ਉਹਨਾਂ ਵੀਰਾਂ ਨੂੰ ਵਿਸ਼ਵਾਸ ਦਿਵਾਉਂਦੇ ਵੀ ਅਸੀਂ ਮੋਢੇ ਨਾਲ ਮੋਢਾ ਡਾ ਕੇ ਤੁਹਾਡੇ ਨਾਲ ਖੜਾਂਗੇ। ਧੰਨਵਾਦ।
ਬਸ ਜੀ, ਮੈਂ ਤਾਂ ਸ਼ਰਮਾ ਜੀ ਔਰ ਗਿੱਲ ਸਾਹਿਬ ਨੇ ਸਾਰਾ ਦੱਸਤਾ। ਤੇ ਜਿਹੜਾ ਸਾਡੇ ਹਲਕੇ ਆ, ਉਹ ਚੰਡੀਗੜ੍ਹ ਦੀ ਕੁੱਖ 'ਚ ਵਸੇ ਹੋਏ ਹਲਕੇ ਆ। ਅਸੀਂ ਕਿਸਾਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜੋ ਵੀ ਡਿਊਟੀ ਹੋ, ਜੋ ਲੰਗਰ ਦੀ ਜਾਂ ਹੋਰ, ਪੰਜ ਤਰੀਕ ਨੂੰ ਉਹਨਾਂ ਨੇ ਚੰਡੀਗੜ੍ਹ ਕੂਚ ਕਰਨ ਲਈ ਆਉਣਾ ਤੇ ਸ਼੍ਰੋਮਣੀ ਅਕਾਲੀਦਲ ਇਹ ਸਾਰੇ ਹਲਕਿਆਂ ਦਾ, ਸਾਡੇ ਜ਼ਿਲ੍ਹੇ ਦਾ, ਮੋਹਾਲੀ ਦਾ, ਉਹ ਉਹਨਾਂ ਦੇ ਨਾਲ ਹਿੱਕ ਡਾ ਕੇ ਖੜੂਗਾ। ਔਰ ਪ੍ਰਸ਼ਾਸਨ ਨੂੰ ਬੇਨਤੀ ਵੀ ਹੈ ਕਿ ਜਿਹੜੇ ਸਾਡੇ ਕਿਸਾਨ ਵੀਰ ਨਜ਼ਰਬੰਦ ਕਰੇ ਆ, ਉਹ ਕੋਈ ਖਾੜਕੂ ਨਹੀਂ ਹੈਗੇ, ਕੋਈ ਤਾਲਿਬਾਨੀ ਨਹੀਂ ਹੈਗੇ, ਉਹ ਇੱਥੋਂ ਦੇ ਸਾਡੇ ਭਰਾ ਨੇ। ਜੇ ਉਹਨਾਂ ਨੂੰ ਅੱਜ ਸ਼ਾਮ ਤੱਕ ਨਾ ਰਿਹਾ ਕੀਤਾ ਤਾਂ ਸ਼੍ਰੋਮਣੀ ਅਕਾਲੀਦਲ ਵੱਡੇ ਪੱਧਰ ਤੇ ਇਸ ਲਈ ਸੰਘਰਸ਼ ਲਈ ਅਸੀਂ ਤਿਆਰ ਹਾਂ। ਮੋਹਾਲੀ ਵਾਲੇ, ਸਾਰਾ ਜ਼ਿਲ੍ਹਾ ਸਾਡਾ ਤਿਆਰ ਹੈ। ਸੋ ਇੰਨੀ ਹੀ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ।